ਪੱਤਰਕਾਰਾਂ ਤੇ ਧੱਕਾ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ।
ਦੇਖੋ ਜੀ, ਜਿਹੜੀ ਇਹ ਗੁੰਡਾਗਰਦੀ ਹੋਈ ਹੈ ਰਣਜੀਤ ਸਿੰਘ ਗਿੱਲ ਦੇ ਨਾਲ, ਜੋ ਇੱਕ ਖਬਰ ਲਾਉਣ ਗਏ ਨੂੰ, ਉਹ ਵੀ ਇੱਕ ਉਹ ਖਬਰ ਜਿਹੜੀ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੈ, ਪੰਜਾਬ ਦੇ ਕਿਸਾਨਾਂ ਦੀ ਫਸਲਾਂ ਨਾਲ ਜੁੜੀ ਹੈ, ਉਹ ਖਬਰ ਲਗਾਉਣ ਗਏ ਨਾ ਜਿਸ ਤਰੀਕੇ ਨਾਲ ਗੁੰਡਾਗਰਦੀ ਹੋਈ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਮੰਤਰੀ ਬਲਜੀਤ ਕੌਰ ਨੇ ਉਹਨਾਂ ਗੁੰਡਿਆਂ ਨੂੰ ਸ਼ਹਿ ਦਿੱਤੀ, ਉਹਨਾਂ ਦੇ ਸਿਰ ਤੇ ਹੱਥ ਰੱਖਿਆ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਨਹੀਂ ਕੀਤੀ। ਪਰਚਾ ਦਰਜ ਕੀਤਾ ਗਿਆ, ਮਹਿਜ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਤੇ ਜਿਹੜਾ ਅਸਲ ਧਾਰਾਵਾਂ ਬਣਦੀਆਂ ਸੀ, ਜਿਸ ਤਰੀਕੇ ਨਾਲ ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਗਲ 'ਚ ਪੱਗ ਵੀ ਪਾਈ ਗਈ, ਦਸਤਾਰ ਵੀ ਉਤਾਰੀ ਗਈ, ਉਹਦੇ ਤੇ ਪਿਸਤੌਲ ਵੀ ਤਾਣਿਆ ਗਿਆ, ਉਹ ਕੋਈ ਵੀ ਧਾਰਾ ਜਿਹੜੀ ਆ ਉਹ ਨਹੀਂ ਲਗਾਈ ਗਈ। ਤੇ ਅਸੀਂ ਹਾਲੇ ਵੀ ਪ੍ਰਸ਼ਾਸਨ ਨੂੰ ਕਹਿਣਾ ਕਿ ਜੇ ਉਹ ਆਪਣੀ ਗੱਲ ਤੋਂ ਬਾਜ ਨਾ ਆਇਆ ਤੇ ਜੇ ਉਹਨਾਂ ਨੇ ਇੱਥੇ ਕੋਈ ਬਣਦੀ ਕਾਰਵਾਈ ਨਾ ਕੀਤੀ ਤਾਂ ਜਿਸ ਤਰੀਕੇ ਨਾਲ ਲਿਖਿਆ ਗਿਆ ਕਿ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਇੱਕ ਵੱਡਾ ਐਕਸ਼ਨ, ਪੰਜਾਬ ਪੱਧਰ ਦਾ ਐਕਸ਼ਨ ਜਿਹੜਾ ਉਹ ਦਿੱਤਾ ਜਾਵੇਗਾ ਸ਼੍ਰੀ ਮੁਕਤਸਰ ਸਾਹਿਬ ਐਸਐਸਪੀ ਦੇ ਦਫ਼ਤਰ ਦੇ ਅੱਗੇ।
ਉਹਨੇ ਅੱਜ ਜਰਨਲਿਜ਼ਮ ਨੂੰ ਵੀ ਟੌਪ ਤੇ ਲੈ ਕੇ ਗਿਆ, ਪੀਕ ਤੇ ਲੈ ਕੇ ਗਿਆ। ਕਿਸਾਨਾਂ ਦੇ ਬਹੁਤ ਵੱਡੇ ਲੁੱਟ ਦਾ ਉਹਨੇ ਪਰਦਾਫਾਸ਼ ਕੀਤਾ। ਦੋ ਕੰਮ ਉਹਨੇ ਬਹੁਤ ਚੰਗੇ ਕੀਤੇ ਤੇ ਸਿੱਟਾ ਕੀ ਮਿਲਿਆ? ਸਿੱਟਾ ਕੀ ਮਿਲਿਆ? ਉਹਦੀ ਕੁੱਟਮਾਰ ਹੋਈ ਤੇ ਉਹ ਵੀ ਅਫਸਰਾਂ ਦੇ ਸਾਹਮਣੇ ਹੋਈ, ਦਸਤਾਰ ਵੀ ਲੱਥੀ, ਕੁੱਟਮਾਰ ਵੀ ਹੋਈ, ਫਿਰ ਅਸਲਾ ਦਿਖਾ ਕੇ ਉਹਨੂੰ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਗਈ। ਜੇ ਮੇਰੇ ਖਿਆਲ ਨਾਲ ਉਹ ਉੱਥੋਂ ਭੱਜਦਾ ਨਾ ਤਾਂ ਸ਼ਾਇਦ ਉਹਦੀ ਜਾਨ ਜਾ ਸਕਦੀ ਸੀ।
ਅਸਲ ਦੇ ਵਿੱਚ ਸੰਘੀ ਘੁੱਟਣੀ ਇਹ ਸਰਕਾਰ ਨੇ ਜਦੋਂ ਤੋਂ ਆਈ ਹੈ ਉਸ ਤੋਂ ਸ਼ੁਰੂਆਤ ਕਰਤੀ ਸੀ। ਪਹਿਲਾਂ ਪੇਜ ਬੰਦ ਕੀਤੇ ਗਏ, ਉਸ ਤੋਂ ਬਾਅਦ ਸੰਘੀ ਘੁੱਟੀ ਗਈ, ਪਰਚੇ ਪਾਏ ਗਏ, ਪਰ ਹੁਣ ਹਾਲਾਤ ਇਹ ਹੋ ਗਏ ਨੇ ਕਿ ਹੁਣ ਪੱਤਰਕਾਰ ਨੂੰ ਕੁੱਟਣ ਤੱਕ ਜਿਹੜੇ ਹੈਗੇ ਨੇ ਇਹ ਆ ਗਏ ਨੇ। ਜੇ ਇਕੱਠੇ ਹੋ ਜਾਓਗੇ ਤਾਂ ਬਚ ਜਾਓਗੇ, ਨਹੀਂ ਤਾਂ ਫਿਰ ਜਿਸ ਤਰ੍ਹਾਂ ਦੇ ਨਾਲ ਕੁਟਾਪਾ ਹੁਣ ਇਹ ਰਣਜੀਤ ਗਿੱਲ ਦਾ ਹੋਇਆ, ਹੋ ਸਕਦਾ ਕੱਲ੍ਹ ਨੂੰ ਸਾਡਾ ਹੋਵੇ, ਹੋ ਸਕਦਾ ਕੱਲ੍ਹ ਨੂੰ ਕਿਸੇ ਦਾ ਵੀ ਹੋਵੇ।
ਰਣਜੀਤ ਗਿੱਲ ਦੇ ਜੋ ਹਮਲੇ ਦੇ ਖਿਲਾਫ ਪੱਗ ਤੇ ਸਾਰੇ ਪੱਤਰਕਾਰ ਭਾਈਚਾਰਾ ਇਕੱਠਾ ਹੋਇਆ, ਪੁਤਲਾ ਵੀ ਸਾੜਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜੀ ਇਹ ਗੁੰਡਾਗਰਦੀ ਹੋਈ ਹੈ ਰਣਜੀਤ ਸਿੰਘ ਗਿੱਲ ਦੇ ਨਾਲ, ਜੋ ਇੱਕ ਖਬਰ ਲਾਉਣ ਗਏ ਨੂੰ, ਉਹ ਵੀ ਇੱਕ ਉਹ ਖਬਰ ਜਿਹੜੀ ਪੰਜਾਬ ਦੇ ਕਿਸਾਨਾਂ ਨਾਲ ਜੁੜੀ ਹੈ, ਪੰਜਾਬ ਦੇ ਕਿਸਾਨਾਂ ਦੀ ਫਸਲਾਂ ਨਾਲ ਜੁੜੀ ਹੈ, ਉਹ ਖਬਰ ਲਗਾਉਣ ਗਏ ਨਾ ਜਿਸ ਤਰੀਕੇ ਨਾਲ ਗੁੰਡਾਗਰਦੀ ਹੋਈ, ਉਸ ਤੋਂ ਬਾਅਦ ਜਿਸ ਤਰੀਕੇ ਨਾਲ ਮੰਤਰੀ ਬਲਜੀਤ ਕੌਰ ਨੇ ਉਹਨਾਂ ਗੁੰਡਿਆਂ ਨੂੰ ਸ਼ਹਿ ਦਿੱਤੀ, ਉਹਨਾਂ ਦੇ ਸਿਰ ਤੇ ਹੱਥ ਰੱਖਿਆ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਨਹੀਂ ਕੀਤੀ। ਪਰਚਾ ਦਰਜ ਕੀਤਾ ਗਿਆ, ਮਹਿਜ ਗੋਂਗਲੂਆਂ ਤੋਂ ਮਿੱਟੀ ਝਾੜੀ ਗਈ ਤੇ ਜਿਹੜਾ ਅਸਲ ਧਾਰਾਵਾਂ ਬਣਦੀਆਂ ਸੀ, ਜਿਸ ਤਰੀਕੇ ਨਾਲ ਉਹਨੂੰ ਕਿਡਨੈਪ ਕਰਨ ਦੀ ਕੋਸ਼ਿਸ਼ ਵੀ ਕੀਤੀ ਗਈ, ਗਲ 'ਚ ਪੱਗ ਵੀ ਪਾਈ ਗਈ, ਦਸਤਾਰ ਵੀ ਉਤਾਰੀ ਗਈ, ਉਹਦੇ ਤੇ ਪਿਸਤੌਲ ਵੀ ਤਾਣਿਆ ਗਿਆ, ਉਹ ਕੋਈ ਵੀ ਧਾਰਾ ਜਿਹੜੀ ਆ ਉਹ ਨਹੀਂ ਲਗਾਈ ਗਈ। ਜਿਹਦੇ ਚੱਲਦਿਆਂ ਪੂਰੇ ਪੱਤਰਕਾਰ ਭਾਈਚਾਰੇ 'ਚ, ਤੇ ਜਿਹੜੇ ਇਨਸਾਫ ਪਸੰਦ ਲੋਕ ਆ, ਉਹਨਾਂ ਦੇ ਮਨ 'ਚ ਰੋਸ ਸੀ, ਜਿਹਦੇ ਚੱਲਦਿਆਂ ਇਹ ਸਟੈਪ ਰੱਖਿਆ ਗਿਆ। ਤੇ ਅਸੀਂ ਹਾਲੇ ਵੀ ਪ੍ਰਸ਼ਾਸਨ ਨੂੰ ਕਹਿਣਾ ਕਿ ਜੇ ਉਹ ਆਪਣੀ ਗੱਲ ਤੋਂ ਬਾਜ ਨਾ ਆਇਆ ਤੇ ਜੇ ਉਹਨਾਂ ਨੇ ਇੱਥੇ ਕੋਈ ਬਣਦੀ ਕਾਰਵਾਈ ਨਾ ਕੀਤੀ, ਤਾਂ ਜਿਸ ਤਰੀਕੇ ਨਾਲ ਲਿਖਿਆ ਗਿਆ ਕਿ ਹਫ਼ਤੇ ਦੇ ਵਿੱਚ ਵਿੱਚ ਜਿਹੜਾ ਇੱਕ ਵੱਡਾ ਐਕਸ਼ਨ, ਪੰਜਾਬ ਪੱਧਰ ਦਾ ਐਕਸ਼ਨ ਜਿਹੜਾ ਉਹ ਦਿੱਤਾ ਜਾਵੇਗਾ ਸ਼੍ਰੀ ਮੁਕਤਸਰ ਸਾਹਿਬ ਐਸਐਸਪੀ ਦੇ ਦਫ਼ਤਰ ਦੇ ਅੱਗੇ। ਅਸੀਂ ਕਹਿੰਦੇ ਹਾਂ ਕਿ ਪ੍ਰਸ਼ਾਸਨ ਉਸ ਤੋਂ ਪਹਿਲਾਂ ਪਹਿਲਾਂ ਜਾਵੇ, ਕਿਉਂਕਿ ਪੱਤਰਕਾਰਾਂ ਕੋਲ ਵੀ ਇੰਨਾ ਸਮਾਂ ਨਹੀਂ ਹੁੰਦਾ ਕਿ ਉਹ ਇਹਨਾਂ ਕੰਮਾਂ 'ਚ ਹੀ ਲੱਗੇ ਰਹਿਣ। ਅਸੀਂ ਹੋਰ ਵੀ ਕੰਮ ਕਰਨੇ ਹੁੰਦੇ ਆ, ਪਰ ਜੇ ਸਰਕਾਰ ਇਸੇ ਰੁਖ ਤੇ ਰਹੀ ਤਾਂ ਸੰਘਰਸ਼ ਇਹ ਤੋਂ ਵੱਡਾ ਹੋਊ।
ਆਮ ਜਨਤਾ ਨੂੰ ਬਈ ਕੀ ਅਪੀਲ ਹੈ ਕਿ ਆਮ ਜਨਤਾ ਅੱਜ ਬਹੁਤ ਘੱਟ ਦੇਖੀ ਗਈ, ਉਹਨਾਂ ਦੇ ਆਪਾਂ ਹੱਕ 'ਚ ਸਾਰੇ ਇਹਦੇ ਵਿੱਚ ਖੜਦੇ ਹੈਗੇ ਆ, ਪਰ ਉਹਨਾਂ ਦਾ ਜਿਹੜਾ ਇਕੱਠ ਹੈਗਾ ਉਹ ਇੰਨਾ ਨਹੀਂ ਦੇਖਿਆ ਹੈਗਾ, ਪਰ ਉਹਨਾਂ ਨੂੰ ਪਤਾ ਨਹੀਂ ਲੱਗਿਆ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗਿਆ ਜਾਂ ਉਹਨਾਂ ਨੂੰ ਪੂਰਾ ਐਡਰੈਸ ਨਹੀਂ ਸਮਝ ਆਈ, ਜਾਂ ਇਸ ਤੋਂ ਬਾਅਦ ਜਿਹੜਾ ਮੁਕਤਸਰ ਹੋਊਗਾ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੀ ਗੱਲ ਤਾਂ ਇਹ ਕਾਲ ਸੀਮਤ ਸੀ ਵੀ ਪੱਤਰਕਾਰ ਸਾਥੀ ਆਉਣ ਤੇ ਕੁਝ ਜਥੇਬੰਦੀਆਂ ਦੇ ਆਗੂ ਆਉਣ, ਜਿਹੜੇ ਜਨਤਕ ਜਥੇਬੰਦੀਆਂ ਦੇ। ਬਾਕੀ ਲੋਕਾਂ ਦਾ ਬਹੁਤ ਸਾਥ ਹੈ। ਲੋਕਾਂ ਦਾ ਸਾਥ ਦੇ ਕਈ ਰੂਪ ਹੁੰਦੇ ਆ। ਲੋਕ ਦਿਲੋਂ ਨਾਲ ਹੈ ਪੱਤਰਕਾਰਾਂ ਦੇ, ਲੋਕਾਂ ਦੇ ਅੰਦਰੋਂ ਪਤਾ ਹੈ, ਸਭ ਨੂੰ ਪਤਾ ਹੈ ਗਲਤ ਕੌਣ ਹੈ, ਸਹੀ ਕੌਣ ਹੈ। ਲੋਕਾਂ ਨੂੰ ਸਰਕਾਰ ਬਾਰੇ ਹੀ ਪਤਾ ਹੈ, ਲੋਕਾਂ ਨੂੰ ਰਣਜੀਤ ਗਿੱਲ ਬਾਰੇ ਪਤਾ ਹੈ। ਸੋ ਅਗਲੀ ਕਾਲ ਦੇਵਾਂਗੇ, ਸਾਨੂੰ ਉਮੀਦ ਹੈ ਕਿ ਲੋਕ ਇਦੋਂ ਵੱਡੀ ਗਿਣਤੀ ਦੇ ਵਿੱਚ ਆਉਣਗੇ, ਹਰ ਪਿੰਡ ਦੇ ਵਿੱਚ ਆਉਣਗੇ। ਪੂਰੇ ਜਿਵੇਂ ਰਣਜੀਤ ਗਿੱਲ ਦਾ ਪੂਰੇ ਇਲਾਕੇ ਦੇ ਵਿੱਚ ਇੱਕ ਚੰਗਾ ਅਕਸ਼ ਹੈ, ਤਾਂ ਸਾਰੇ ਲੋਕ ਇਹਦਾ, ਇਲਾਕੇ ਦੇ ਲੋਕ ਵੀ ਤੇ ਪੂਰੇ ਪੰਜਾਬ ਦੇ ਲੋਕ ਆਉਣ ਵਾਲੇ ਸਮੇਂ 'ਚ ਜ਼ਰੂਰ ਸਾਥ ਦੇਣਗੇ।
ਰਣਜੀਤ ਗਿੱਲ ਤੁਹਾਡੇ ਸਾਹਮਣੇ ਖੜੇ ਆ ਸਾਰਿਆਂ ਦੇ। ਇਹਨਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਇਸ ਲਈ ਕੁੱਟ ਕਟਾਪਾ ਕੀਤਾ ਕਿਉਂਕਿ ਅਸਲ ਵਿੱਚ ਇਹ ਸਰਕਾਰੀ ਖਜ਼ਾਨੇ ਨੂੰ ਭਰਨ ਵਿੱਚ ਸਰਕਾਰ ਦੀ ਮਦਦ ਕਰਦੇ ਸੀ। ਹੋਇਆ ਇਹ ਕਿ ਇਹਨਾਂ ਨੂੰ ਜਾਣਕਾਰੀ ਮਿਲੀ ਕਿ ਇੱਕ ਮੰਡੀ ਦੇ ਵਿੱਚ ਬਾਹਰੋਂ ਆਇਆ ਝੋਨਾ ਉਹ ਵੇਚਿਆ ਜਾ ਰਿਹਾ ਹੈ ਵੱਖ-ਵੱਖ ਜਥੇਬੰਦੀਆਂ ਨੂੰ, ਜਿਹੜੀਆਂ ਖਰੀਦ ਏਜੰਸੀਆਂ ਉਹਨਾਂ ਨੂੰ। ਜਦੋਂ ਇਹਨਾਂ ਨੂੰ ਜਾਣਕਾਰੀ ਮਿਲੀ ਤੇ ਇਹਨਾਂ ਦੇ ਨਾਲ ਦੀ ਨਾਲ ਮਾਰਕੀਟ ਕਮੇਟੀ ਦੇ ਅਫੀਸ਼ੀਅਲਸ ਜਿਹੜੇ ਹੈ ਉਹਨਾਂ ਨੂੰ ਕਾਲ ਕੀਤੀ, ਉਹ ਟੈਲੀਫੋਨ ਕੀਤਾ, ਉਹ ਮੌਕੇ ਤੇ ਆ ਗਏ। ਜਦੋਂ ਮੌਕੇ ਤੇ ਆ ਗਏ, ਉਹ ਸਾਰਾ ਕੁਝ ਆਪਣਾ ਕੰਮ ਕਰ ਰਹੇ ਸੀ ਨੇ, ਉਹ ਕਵਰੇਜ ਕਰਨੀ ਸ਼ੁਰੂ ਕੀਤੀ ਸੀ ਤੇ ਨਤੀਜਾ ਇਹ ਹੋਇਆ ਕਿ ਮੁੜ ਕੇ ਫੜ ਕੇ ਇਹਦੇ ਤੇ ਕੁੱਟ ਕਟਾਪਾ ਕੀਤਾ ਬੁਰੀ ਤਰ੍ਹਾਂ, ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਪੁਲਿਸ ਨੇ ਬਿਆਨ ਲਿਆ। ਲੇਕਿਨ ਇਹਨੇ ਜਿਹੜੀ ਇਬਾਰਤ ਲਿਖਾਈ ਹੈ, ਉਸ ਇਬਾਰਤ ਦੇ ਮੁਤਾਬਕ ਜਿਹੜੀਆਂ ਸਖਤ ਧਾਰਾਵਾਂ ਲੱਗਦੀਆਂ ਸੀ ਉਹ ਨਹੀਂ ਲਾਈਆਂ ਤੇ ਸਿਰਫ ਤੇ ਸਿਰਫ ਇੱਕ ਆਪਣਾ ਬੁੱਤਾ ਸਾਰਿਆ ਕਿ ਅਸੀਂ FIR ਦਰਜ ਕਰਤੀ। ਤਾਂ ਅਸੀਂ ਪ੍ਰਸ਼ਾਸਨ ਨਾਲ ਤਾਲਮੇਲ ਕੀਤਾ। ਪ੍ਰਸ਼ਾਸਨ ਨੂੰ ਜਦੋਂ ਇਹ ਪਤਾ ਲੱਗਿਆ ਕਿ ਇਹਨਾਂ ਨੇ ਇਹ ਤੇ ਐਕਸ਼ਨ ਕਰਨਾ ਤੇ ਉਹਨਾਂ ਨੇ ਵੀ ਤਾਲਮੇਲ ਕੀਤਾ। ਸਾਡੇ ਨਾਲ ਪ੍ਰੋਮਿਸ ਵੀ ਕੀਤਾ ਸੀ ਕਿ ਜਿਹੜੀਆਂ ਰੈਲੇਵੈਂਟ ਧਾਰਾਵਾਂ ਲਗਾ ਦਿੱਤੀਆਂ ਜਾਣਗੀਆਂ, ਲੇਕਿਨ ਉਹ ਨਹੀਂ ਲਗਾਈਆਂ। ਨਤੀਜੇ ਵਜੋਂ ਅੱਜ ਇੱਥੇ ਪੱਤਰਕਾਰ ਭਾਈਚਾਰੇ ਦਾ ਇਕੱਠ ਹੋਇਆ ਸੀ। ਇਹ ਸਿਰਫ ਇੱਕ ਸੰਕੇਤਕ ਇਕੱਠ ਸੀ, ਰਾਏ ਮਸ਼ਵਰਾ ਕਰਨਾ ਸੀ। ਅਸਲ ਸੰਘਰਸ਼ ਹੈ ਜਿਹੜਾ ਉਹ ਇੱਕ ਹਫ਼ਤੇ ਬਾਅਦ ਮੁਕਤਸਰ ਸਾਹਿਬ ਤੋਂ ਸ਼ੁਰੂ ਹੋਣਾ ਹੈ, ਜਿੱਥੇ ਅਸੀਂ ਇੱਕ ਹਫ਼ਤੇ ਦਾ ਟਾਈਮ ਇਸ ਲਈ ਦਿੱਤਾ ਕਿਉਂਕਿ ਪੁਰਾਣੇ ਐਸਐਸਪੀ ਬਦਲ ਚੁੱਕੇ ਆ, ਨਵੇਂ ਐਸਐਸਪੀ ਆ ਗਏ, ਉਹਨਾਂ ਨੂੰ ਮੌਕਾ ਦੇਣਾ ਜ਼ਰੂਰੀ ਹੈ। ਉਹਨਾਂ ਨੇ ਸਮਝਣਾ ਇਸ ਸਾਰੇ ਮਾਮਲੇ ਨੂੰ ਤੇ ਜੇ ਨਾ ਕੋਈ ਕਾਰਵਾਈ ਹੋਈ ਤਾਂ ਫਿਰ ਇੱਕ ਹਫ਼ਤੇ ਬਾਅਦ ਅਸੀਂ ਬੜਾ ਸਖਤ ਐਕਸ਼ਨ ਕਰਾਂਗੇ ਔਰ ਉਹਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ ਜਿਹੜੀਆਂ ਉਹਨਾਂ ਨੂੰ ਦੀ ਸ਼ਮੂਲੀਅਤ ਹੋਊਗੀ।
ਇਹ ਕੋਈ ਪਹਿਲਾ ਮਾਮਲਾ ਨਹੀਂ ਹੈ। ਪੱਤਰਕਾਰਾਂ ਦੇ ਉੱਤੇ ਹਮਲੇ ਅੱਜ ਦੇ ਨਹੀਂ ਹੁੰਦੇ ਹੋਏ, ਛਤਰਪਤੀ ਜੀ ਤੋਂ ਲੈ ਕੇ ਤੇ ਅੱਜ ਤੱਕ ਵੀ ਆਪਾਂ ਲੈ ਲਈਏ ਤਾਂ ਸਮਾਜ ਦੀ ਜਿਹੜੀ ਕੋਈ ਊਣਤਾਈ ਹੈ ਉਹ ਉਜਾਗਰ ਕਰਨਾ ਸਾਡਾ ਪੱਤਰਕਾਰਾਂ ਦਾ ਫਰਜ਼ ਆ ਸਾਰਿਆਂ ਦਾ।
ਪਰ ਇਹ ਚੁੱਭਦੀਆਂ ਨੇ ਗੱਲਾਂ ਉਹਨਾਂ ਨੂੰ, ਮੌਕੇ ਦੇ ਸ਼ਾਸਕਾਂ ਨੂੰ ਸਾਰਿਆਂ ਨੂੰ, ਕਿਉਂਕਿ ਉਹਨਾਂ ਦੇ ਜਿਹੜੇ ਪਰਦੇ ਆ ਉਹ ਨੰਗੇ ਹੁੰਦੇ ਨੇ, ਉਹਨਾਂ ਦੀ ਜਿਹੜੀ 2 ਨੰਬਰ ਦੀ ਕਮਾਈ ਆ ਉਹ ਨਹੀਂ ਹੁੰਦੀ। ਸੋ ਇਹ ਜਿਹੜੀ ਇਸ ਕੜੀ ਦੇ ਵਿੱਚ ਅੱਜ ਜਿਹੜਾ ਹੈਗਾ ਸੀ ਰਣਜੀਤ ਦੇ ਨਾਲ ਹੈ। ਰਣਜੀਤ ਨਾਲ ਜੋ ਕੁਝ ਹੋਇਆ ਅਤੀ ਨਿੰਦਣਯੋਗ ਹੈ ਤੇ ਇਹ ਜਿਹੜਾ ਅੱਜ ਇਕੱਠ ਹੋਇਆ, ਇਹ ਸਰਕਾਰ ਨੂੰ ਸਿਰਫ ਇੱਕ ਟੀਜ਼ਰ ਦਿੱਤਾ, ਸਰਕਾਰ ਨੂੰ ਇੱਕ ਥੋੜਾ ਜਿਹਾ ਟ੍ਰੇਲਰ ਦਿੱਤਾ ਕਿ ਭਾਈ ਇਹ ਮਤ ਸਮਝੋ ਕਿ ਤੁਹਾਡੀਆਂ ਜਿਹੜੀਆਂ ਬੁਰਕੀਆਂ ਸਿੱਟੀਆਂ ਕਈ ਲੋਕਾਂ ਨੂੰ, ਉਹ ਜਿਹੜੀਆਂ ਕੰਮ ਆਉਣਗੀਆਂ।
ਬਹੁਤ ਹੀ ਮਾੜਾ ਸਮਾਂ ਸੀ ਬਾਈ, ਹਨਾ, ਜਿਹੜਾ ਵੀ ਜਿੰਨਾ ਵੀ ਰਿਹਾ, ਮੈਂ 2-3 ਦਿਨ ਹੋ ਗਏ ਸੁੱਤਾ ਨੀਗਾ, ਠੀਕ ਆ, ਟੈਨਸ਼ਨ 'ਚ ਐ, ਲਗਾਤਾਰ ਬਲੱਡ ਵੱਧ ਰਿਹਾ। ਗਲ ਘੁੱਟ ਕੇ ਮਾਰਨ ਦੀ ਨੀਅਤ ਦੇ ਨਾਲ ਹਮਲਾ ਕੀਤਾ ਗਿਆ ਸੀਗਾ, ਉਹ ਮੈਂ ਸਾਰਾ ਕੁਝ ਦੱਸਤਾ। ਪਰ ਜਿਹੜੇ ਅੱਜ ਮੇਰੇ ਭਰਾ ਮੇਰੇ ਨਾਲ, ਪੱਤਰਕਾਰ ਭਾਈਚਾਰਾ, ਕਿਸਾਨ ਜਥੇਬੰਦੀਆਂ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਜਿੰਨੀਆਂ ਵੀ ਆ ਕੇ ਖੜੀਆਂ ਨੇ ਮੇਰੇ ਨਾਲ, ਉਹ ਮੇਰੀ ਇੱਕ ਜਿੱਤ ਵੀ ਹੈ ਵੀ ਮੈਂ ਬੇਦਾਗ ਬੰਦਾ ਬਈ, ਨਾ ਅੱਜ ਕਿਸੇ ਨੂੰ ਬਲੈਕਮੇਲ ਕਰਕੇ ਇਸ ਤਰ੍ਹਾਂ ਕਰਾਂ, ਨਾ ਕੱਲ ਕਰਾਂ, ਨਾ ਹੀ ਆਪਾਂ ਇਹੋ ਜਿਹੇ ਹੈਗੇ ਆ। ਪਰ ਅਸੀਂ ਇੱਕ ਜਾਇਜ਼ ਮੰਗ ਕਰ ਰਹੇ ਹਾਂ। ਜਾਇਜ਼ ਮੰਗ ਇਹ ਸੀ ਵੀ ਜੋ ਸਾਡੇ ਨਾਲ ਹੋਇਆ, ਹਨਾ, ਮੇਰੇ ਨਾਲ ਹੋਇਆ, ਬੜਾ ਮੰਦਭਾਗਾ ਹੋਇਆ, ਪਰ ਸਰਕਾਰ ਦੇ ਜਿਹੜੇ ਇਹ ਹੈਗੇ ਨੇ ਚੇਤੇ, ਇਹਨਾਂ ਨੂੰ ਲੱਗਦਾ ਸੀਗਾ ਵੀ ਇਹ ਸਾਡੀ ਜਿਹੜੀ ਇਹ ਕਾਲਾ ਬਾਜ਼ਾਰੀ ਹੈ, ਜਿਹੜਾ ਅਸੀਂ ਇੱਥੇ ਲਗਾਤਾਰ ਕਰ ਰਹੇ ਹਾਂ, ਉਹ ਮੰਡੀ ਦੇ ਵਿੱਚ ਉਹਨੂੰ ਉਜਾਗਰ ਕਰੂਗਾ ਤੇ ਕਿਸੇ ਨਾ ਕਿਤੇ ਸਾਡੇ ਤੇ ਵੱਡੀ ਕਾਰਵਾਈ ਹੋਊਗੀ। ਬਾਕੀ ਜਿਹੜੀ ਜਥੇਬੰਦੀ ਆ, ਸਾਡੀ ਕਮੇਟੀ ਬਣੀ ਆ, ਕਮੇਟੀ ਦੇ ਵੱਲੋਂ ਅੱਗੇ ਜਾਣਕਾਰੀ ਦਿੱਤੀ ਗਈ ਆ, ਹਨਾ, ਉਹ ਫੈਸਲਾ ਕਮੇਟੀ ਨੇ ਅੱਗੇ ਲੈਣਾ। ਮੈਂ ਜੋ ਕਮੇਟੀ ਜੋ ਵੀ ਫੈਸਲਾ ਅੱਗੇ ਲਊਗੀ, ਜਿਸ ਤਰ੍ਹਾਂ ਵੀ ਸਹਿਮਤ ਹੈ, ਮੈਂ ਕਮੇਟੀ ਦੇ ਨਾਲ ਸਹਿਮਤ ਹਾਂ।